ਦੁਨੀਆ ਦੇ ਵਿੱਚ ਇੱਕੋ ਇੱਕ ਪਿੰਡ ਹੈ ਜਿਹਦੇ 200 ਘਰ ਨੇ। ਹਰ ਘਰ ਦੀ ਜ਼ਿੰਮੇਵਾਰੀ ਹੈ, ਆਪਣੇ ਘਰ ਦਾ ਵਿਹੜਾ ਸੰਵਾਰ ਕੇ ਸਾਫ਼ ਕਰੂਗਾ ਪੂਰਾ ਪਿੰਡ 'ਚ। ਬਾਬੇ ਨਾਨਕ ਨੇ ਗੱਲ ਕੀਤੀ, ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਹਾਂਜੀ। ਅਸੀਂ ਲੋਕ ਫੋਲੋ ਨਹੀਂ ਕਰਦੇ। ਉਸ ਪਿੰਡ ਦੇ ਲੋਕ ਹਰ ਘਰ ਦੇ ਅੱਗੇ ਕੁੜੀ ਦਾ ਨਾਮ ਲਿਖਣਗੇ। ਹਰ ਘਰ ਦੇ ਪਿੰਕ ਪਿੰਕ ਕਲਰ ਕੀਤੇ ਹੋਏ ਨੇ ਘਰਾਂ ਨੂੰ। ਸਕੂਲ ਗੁਰੂ ਨਾਨਕ ਦੇਵ ਦੇ ਨਾਮ ਤੇ, ਹਸਪੀਟਲ ਗੁਰੂ ਨਾਨਕ ਸਾਹਿਬ ਜੀ ਦੇ ਨਾਮ ਦੇ ਉੱਤੇ। ਜਿੱਥੇ ਥੜੇ ਤੇ ਗੁਰੂ ਨਾਨਕ ਸਾਹਿਬ ਜੀ ਬੈਠੇ ਸੀ, ਉਸ ਥੜੇ ਦੇ ਉੱਤੇ ਅੱਜ ਤੱਕ 500, 550 ਸਾਲਾਂ ਤੋਂ ਉਸ ਪਿੰਡ ਦੇ ਉੱਤੇ ਕ੍ਰਿਮੀਨਲ ਕੇਸ ਨਹੀਂ ਹੈ ਕੋਈ। ਅੱਜ ਤੱਕ ਉਸ ਪਿੰਡ ਦਾ ਬੰਦਾ ਥਾਣੇ 'ਚ ਨਹੀਂ ਗਿਆ। ਪੰਚ ਬੈਠ ਕੇ ਇੱਕ ਫੈਸਲਾ ਕਰਕੇ ਅਰਦਾਸ ਕਰ ਦਿੰਦੇ ਨੇ, ਗੁਰੂ ਨਾਨਕ ਦਾ ਫੈਸਲਾ ਆਖਰੀ ਹੈ। ਨਾਰੀਅਲ ਤੋੜ ਕੇ ਵੰਡ ਦਿੰਦੇ ਨੇ। ਮਜਾਲ ਆ ਕੋਈ ਜੱਜ ਦਾ ਫੈਸਲਾ ਬਦਲ ਸਕਦਾ, ਬਾਬੇ ਨਾਨਕ ਦਾ ਫੈਸਲਾ ਨਹੀਂ ਜਿਹੜਾ ਮੋੜਦੇ। ਅੱਜ ਤੱਕ ਉਸ ਪਿੰਡ ਦੇ ਵਿੱਚ ਪੁਲਿਸ ਕੇਸ ਨਹੀਂ ਬਣਿਆ। ਇੱਥੇ ਇੱਕ ਪਿੰਡ